ਇਹ ਤੈਨੂੰ ਦਾਖਲ ਕਰਨ ਤੋਂ ਪਹਿਲਾਂ ਪਹਿਲਾਂ ਇਹ ਮੁੰਡੇ ਪੁੱਛ ਕੇ ਗਏ ਸੀ?
ਪਹਿਲਾਂ ਤਾਂ ਇਹ ਪੁੱਛ ਕੇ ਗਏ ਸੀ।
ਇਹਨਾਂ ਨੂੰ।
ਇਹਨਾਂ ਨੂੰ ਕਹਿੰਦਾ, ਮਤਲਬ ਕਹਿੰਦਾ ਉਰੇ ਲਿਆਓ ਮਰੀਜ਼ ਨੂੰ, ਕਹਿੰਦਾ ਅਕਸਰਾ ਦੇਖ ਲਿਆ, ਕਹਿੰਦਾ ਮੇਰੇ ਨੂੰ ਲੱਗਦਾ ਵੀ ਠੀਕ ਆ ਜਾਊਗਾ ਕੰਮ।
ਅੱਛਾ।
ਇਹ ਫਿਰ ਕਹਿੰਦੇ ਚੱਲ ਭਾਪੇ, ਕਹਿੰਦਾ ਤੈਨੂੰ ਉੱਥੇ ਦਿਖਾ ਦਿੰਦੇ।
ਹਾਂ।
ਮੈਂ ਕਿਹਾ ਚਲੋ ਉੱਥੇ ਦਿਖਾ ਦਿਓ। ਉਰੇ ਆ ਗਏ ਜਦੋਂ ਅਸੀਂ, ਫਿਰ ਇਹ ਡਾਕਟਰ ਕਹਿੰਦਾ ਐਕਸਰੇ ਕਰਨੇ ਪੈਣਗੇ। ਮੈਂ ਕਰ ਲੂੰਗਾ। ਦੋ ਐਕਸਰੇ ਕਰਾ ਲਏ। ਫਿਰ ਇਹਨੇ ਐਕਸਰੇ ਦੇਖੇ ਕਰੇ, ਫਿਰ ਮੈਂ ਵੀ ਵਗ ਗਿਆ, ਚੱਲ ਦੋਏ ਮੁੰਡੇ ਵਗ ਗਏ ਤਿੰਨੇ।
ਹੂੰ।
ਫਿਰ ਅਸੀਂ ਬਿਠਾ ਲਏ ਨੇ।
ਠੀਕ ਹੈ।
ਫਿਰ ਮੈਂ ਇਹਨੂੰ ਕਿਹਾ, ਮੈਂ ਐਂ ਕਰਕੇ ਮੈਂ ਮੈਨੂੰ ਵੱਢ ਕੇ ਦਾ ਬਿਠਾਇਆ ਨਾ ਦੀ ਤੇ ਮਸਲਾ ਹੱਲ ਹੁੰਦਾ ਤਾਂ ਕਰੀ, ਨਹੀਂ ਮੈਨੂੰ ਮੈਨੂੰ ਕੋਈ ਇਤਰਾਜ਼ ਨਹੀਂ, ਨਾ ਕਰ।
ਹਾਂ।
ਇਹ ਕਹਿੰਦਾ ਆਹ ਪਾ ਦੂੰ, ਆਹ ਪਾ ਦੂੰ ਚੀਜ਼।
ਹਾਂ।
ਸਾਨੂੰ ਹੋ ਆਹ ਚੀਜ਼ ਪੈ ਜੂਗੀ, ਇਹਦੇ ਚ ਆਹ ਪੈ ਜੂਗੀ, ਸਾਨੂੰ ਹੋ ਗਿਆ ਭਰੋਸਾ।
ਹੂੰ।
ਆਹ ਭਰੋਸੇ ਨੂੰ।
ਵੀ ਹੁਣ ਅੱਧ ਵਿਚਾਲਾ ਕਰਿਆ ਪਿਆ ਵੀ ਸਰੀਰ ਲਈ ਹੈ ਆਪਰੇਸ਼ਨ।
ਆਪਰੇਸ਼ਨ ਤਾਂ ਕਰਿਆ ਨਾ, ਚਾਰ ਘੰਟੇ ਖਪਿਆ ਬਥੇਰਾ। ਹੁਣ ਮੈਨੂੰ ਕੀ ਪਤਾ, ਹੁਣ ਕਹਿੰਦਾ ਮਗਰੋਂ ਕਹਿੰਦਾ ਹੱਲ ਨਹੀਂ ਹੋਇਆ। ਮੈਨੂੰ ਤਾਂ ਦੂਏ ਦਿਨ ਦੱਸਿਆ ਸੀ।
ਵੀ ਚੂਲਾ ਪਊਗਾ ਕਹਿੰਦਾ ਨਵਾਂ, ਕਹਿੰਦਾ ਵੀ ਢਾਈ ਲੱਖ ਰੁਪਇਆ ਲੱਗੂ, ਵੀ ਆਪਦਾ ਕਿਤੇ ਲੈ ਜਾਓ ਵੀ ਆਪਦਾ।
ਉਹ ਤਾਂ ਫਿਰ ਪਹਿਲਾਂ ਦੱਸਣਾ ਸੀ ਨਾ।
ਦੋ ਮਹੀਨੇ ਕਹਿੰਦਾ ਆਪਦੇ ਮੰਜੇ 'ਚ ਪਾ ਲਓ ਕਹਿੰਦਾ ਆਪਦਾ ਹੁਣ।
ਉਹ ਡਾਕਟਰ ਨੇ ਦੱਸ ਨਹੀਂ ਦਿੱਤਾ ਨਹੀਂ, ਕਹਿੰਦਾ ਹੱਲ ਨਹੀਂ ਹੈਗਾ ਮੇਰੇ ਕੋਲ।
ਕਾਰਡ ਕਾਰਡ ਡਾਕਟਰ ਕਹਿੰਦਾ, ਮੇਰੇ ਨਾਲ ਗੱਲ ਹੋਈ, ਡਾਕਟਰ ਕਹਿੰਦਾ ਵੀ ਕਾਰਡ ਕਹਿੰਦਾ ਮੈਂ ਉਦੋਂ ਦੇਊਂ ਜਦੋਂ ਸਾਡੇ ਪੈਸੇ ਆ ਗਏ।
ਅੱਛਾ।
ਸਰਕਾਰੀ ਕਾਰਡ ਹੈ, ਕਹਿੰਦਾ ਅਸੀਂ ਰੱਖ ਸਕਦੇ। ਮੈਂ ਤਾਂ ਕਾਰਡ ਦੇ ਯਾਰ।
ਚੌਵੀ ਹਜ਼ਾਰ ਰੁਪਇਆ ਕਹਿੰਦਾ ਤੇ ਵੀ ਮੈਂ ਲਊਂਗਾ ਕਦੋਂ ਪਾਤੀ ਚੀਜ਼ ਕਹਿੰਦਾ।
ਚੌਵੀ
ਤੂੰ ਤੂੰ ਤਾਂ ਸਾਡਾ ਬੰਦਾ ਸਹੀ ਕਰ, ਜ਼ਿਆਦਾ ਚੀਰ ਫਾੜ ਨਹੀਂ ਕਰਨੀ ਤੀ। ਇਹੀ ਕਹਿੰਦੇ ਆਪਾਂ ਹੁਣ ਆਪਾਂ ਵੀ ਵੀ ਜ਼ਿਆਦਾ ਸਾਨੂੰ ਸਹੀ ਕਰ ਜਾਂ ਚੀਰ ਫਾੜ।
ਨਾਲੇ ਤਾਂ ਕਹਿੰਦਾ ਕਾਰਡ ਦੇ ਦੂੰ।
ਠੀਕ ਹੈ।
ਨਾਲੇ ਕਹਿੰਦਾ
ਚੌਵੀ ਹਜ਼ਾਰ ਰੁਪਇਆ ਲਊਂ ਵੀ ਕਿਹੜੀ ਚੀਜ਼ ਪਾਉਂਗਾ ਇਹ 'ਚ।
ਮੈਂ ਚੱਲ ਜੇ ਮੈਨੂੰ ਠੀਕ ਹੋਣਾ ਚਾਹੀਦਾ, ਚੱਲ ਮੈਂ ਕਿਹਾ ਚੌਵੀ ਵੀ ਦੇ ਦੂੰ।
ਹੁਣ ਵਿਚਾਲੇ ਛੱਡਤਾ ਆਪਰੇਸ਼ਨ।
ਹੂੰ ਹੂੰ।
ਕਹਿੰਦਾ ਬਾਬਾ ਤੈਨੂੰ ਠੀਕ ਕਰਕੇ ਦਊ। ਹੁਣ ਮੈਨੂੰ ਵੀ ਪਤਾ ਨਹੀਂ ਐ ਕਰੀਏ।
ਕੋਈ ਨਹੀਂ, ਡਾਕਟਰਾਂ ਨਾਲ ਕਰਦੇ ਆਪਾਂ ਗੱਲ।